ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਠੀਕ ਆ। ਘਰ ਬਣਾ ਕੇ ਦਵਾਂਗੇ ਜਿਹਦੇ ਵਿੱਚ ਦੋ ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ ਜਿਹੜੇ ਵੀ ਲੋੜਵੰਦ ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ। ਸੋ ਪੰਜ ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ। ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ, ਇਹ ਫਤਿਹ ਜੋ ਭਰਾ ਨੇ ਕੀਤਾ, ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗ ਆ ਵੀ ਪੰਜਾਬ 'ਚ ਐਸੇ ਸ਼ੇਰ ਨੇ, ਐਸੇ ਬੰਦੇ ਨੇ ਜੋ।
ਮਨਕੀਰਤ ਜੀ, ਹੋਰ ਕਿੰਨਾ ਜਿਹੜੇ ਲੋਕ ਹੋਰ ਸਿੰਗਰ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ
ਸਾਰੇ ਸਿੰਗਰ ਆ ਰਹੇ ਆ ਜੀ, ਸਾਰੇ ਸਿੰਗਰ ਪੰਜਾਬ ਨੇ ਹੀ ਬਣਾਏ ਆ, ਸਾਰੇ ਸਿੰਗਰ ਆ ਰਹੇ ਆ। ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ, ਚਾਰ ਪੰਜ ਦਿਨ ਪਹਿਲਾਂ ਵੀ ਆਉਣਾ, ਪਰ ਉਦੋਂ ਅਸੀਂ ਦਸ ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ, ਠੀਕ ਆ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਠੀਕ ਆ। ਉੱਤੋਂ ਸੁੱਖੇ ਨੇ ਆਖਿਆ ਵੀ ਮਨਕੀਰਤ ਵੀਰ ਆਪਾਂ ਆਹ ਚੀਜ਼ ਸੋਚੀ ਆ, ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ, ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ, ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ, ਹੜ੍ਹ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ, ਸੀਜ਼ ਹੋਣਗੇ, ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ। ਤੇ ਸਮਾਨ ਮੈਂ ਹਫਤਾ ਪਹਿਲਾਂ ਹੀ, ਚਾਰ ਦਿਨ ਪਹਿਲਾਂ ਅਸੀਂ ਭੇਜਿਆ ਦਸ ਟਰਾਲੀਆਂ। ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ? ਸੱਤ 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 ਅਸੀਂ ਹਾਂ ਸੱਤ ਟਰੱਕ ਲੈ ਕੇ ਆਏ ਆ, ਜਿਹਦੇ ਵਿੱਚ ਸਮਾਨ ਸਾਰਾ, ਰਾਸ਼ਨ ਵੀ ਆ, ਮੈਡੀਕਲ ਦੀਆਂ ਸਾਰੀਆਂ ਸਹੂਲਤਾਂ, ਠੀਕ ਆ, ਸਾਰਾ ਕੁਝ ਹਨਾ, ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਵਾ।
ਕਿਰਨ ਜੀ, ਇੱਕ ਮੈਂ ਤੁਹਾਡੀ ਨੌਲੇਜ ਦੇ ਵਿੱਚ ਗੱਲ ਲਿਆ ਦੇਣਾ ਕਿ ਜਿੱਥੇ ਜ਼ਰੂਰਤ ਹੈਗੀ ਹੈ ਜੀ ਉੱਥੇ ਦਿਓ, ਪਰ ਜ਼ਿਆਦਾ ਤਰਪਾਲਾਂ ਦੀ ਜ਼ਰੂਰਤ ਹੈਗੀ ਜਾਂ
ਨਹੀਂ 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 ਰਲ ਕੇ ਹੀ ਸਾਰੇ ਆ। ਹੁਣ ਆ ਹੁਣ ਆਪਣੇ ਖਾਲਸਾ ਏਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ, ਠੀਕ ਆ, ਬਹੁਤ ਮਿਹਨਤ ਕਰ ਰਹੇ ਆ। ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ। ਪੰਜਾਬ ਉਹ ਪੁੱਤ ਆ ਵੀ ਜਿਹਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ, ਠੀਕ ਆ। ਤੇ ਸਪੈਸ਼ਲ ਤੇ ਐਨ ਜੀ ਓ ਤੋਂ ਵੀ ਆਪਣੇ ਮੈਡਮ ਆਏ ਨੇ, ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ, ਠੀਕ ਆ। ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ, ਵੱਧ ਚੜ੍ਹ ਕੇ ਸਾਰੇ ਆਰਟਿਸਟ, ਸਾਰੇ ਬਿਜ਼ਨਸਮੈਨ। ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ ਐਨ ਆਰ ਆਈ ਉੱਥੇ ਵੈਨਕੂਵਰ ਰਾਤ ਹੋ ਗਈ ਸੀ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ ਦਸ ਵੀਹ ਕਰੋੜ ਦੀ ਉਹ ਵੀ ਸੇਵਾ ਕਰਨ, ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ, ਆਪਾਂ ਰਲ ਮਿਲ ਕੇ, ਠੀਕ ਆ, ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ।
ਅੱਜ ਆ- ਆਪ ਹੀ ਤੁਸੀਂ ਗਰਾਊਂਡ ਲੈਵਲ ਤੇ ਜਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਭਾਜੀ, ਹੁਣ ਅਸੀਂ ਡੇਰਾ ਬਾਬਾ ਨਾਨਕ ਚੱਲੇ ਆ। ਪਹਿਲਾਂ ਆਪਣੀ ਪ੍ਰੀਤ ਦੀ ਡੀਲਰਸ਼ਿਪ ਆ ਇੱਥੇ, ਅਸੀਂ ਧਾਰੀ ਧਾਰੀ ਵਾਲਾ ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ, ਠੀਕ ਆ, ਤੇ ਸਾਰਿਆਂ ਤੱਕ ਮੈਸੇਜ ਪਹੁੰਚੇ, ਸਾਰੇ ਜ਼ਿਮੀਂਦਾਰਾਂ ਤੱਕ, ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ 'ਚ ਠੀਕ ਕੀਤਾ ਜਾਊਗਾ। ਤੇ ਅਸੀਂ ਪੰਜਾਬ ਦੇ ਨਾਲ ਆ, ਠੀਕ ਆ, ਬਾਬਾ ਚੜ੍ਹਦੀ ਕਲਾ ਕਰੂਗਾ, ਕੋਈ ਨਹੀਂ, ਵਕਤ ਬੰਦੇ ਤੇ ਹੀ ਆਉਂਦਾ, ਠੀਕ ਆ, ਤੇ ਇਹਨੂੰ ਨਜਿੱਠਾਂਗੇ, ਸਾਰੇ ਤਕੜੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।